ਅਨਸੁਖਾਵੀ ਘਟਨਾ ਨਾ ਵਾਪਰੇ, ਪੁਲਿਸ ਵੱਲੋਂ ਬੜੇ ਵਿਆਪਕ ਪ੍ਰਬੰਧ ਕੀਤੇ ਗਏ ਹਨ ਔਰ ਤਕਰੀਬਨ ਪੰਜ ਹਜ਼ਾਰ ਦੇ ਕਰੀਬ ਸਾਡੇ ਪੁਲਿਸ ਮੁਲਾਜ਼ਮ ਅਤੇ ਪੱਚੀ ਡੀਐਸਪੀ, ਛਿਆਲੀ ਦੇ ਕਰੀਬ, ਪੱਚੀ ਐਸਪੀ, ਛਿਆਲੀ ਦੇ ਕਰੀਬ ਡੀਐਸਪੀ ਇੱਥੇ ਡਿਪਲੋਏ ਕੀਤੇ ਹਨ, ਜਿਹੜੇ ਚੌਵੀ ਘੰਟੇ ਇੱਥੇ ਆਪਣੀ ਡਿਊਟੀ ਦੇਣਗੇ। ਇਸ ਤੋਂ ਇਲਾਵਾ ਐਸਐਸਪੀ ਰੋਪੜ ਵੱਲੋਂ ਇੱਥੇ ਯਾਤਰੀਆਂ ਦੀ ਸੁਵਿਧਾ ਲਈ ਕਾਫੀ ਜਿਹੜੇ ਸੈਕਟਰਸ ਦੇ ਵਿੱਚ ਵੰਡ ਕੇ ਉੱਥੇ ਸਹਾਇਤਾ ਕੇਂਦਰ ਬਣਾਏ ਗਏ ਹਨ, ਤਾਂ ਕਿ ਜੇ ਲੋਕ ਜਿਹੜੇ ਆਉਂਦੇ ਆ ਦੂਰੋਂ, ਉਹਨਾਂ ਦੀ ਜੇ ਕੋਈ ਚੀਜ਼ ਖੋ ਜਾਏ ਜਾਂ ਉਹਨਾਂ ਨੂੰ ਕਿਸੇ ਪੁਲਿਸ ਇਮਦਾਦ ਦੀ ਲੋੜ ਹੋਵੇ ਤੇ ਉਹ ਪੁਲਿਸ ਸਹਾਇਤਾ ਕੇਂਦਰਾਂ ਦੇ ਵਿੱਚ ਜਾ ਕੇ ਆਪਣੀ ਗੱਲ ਰੱਖ ਸਕਦੇ ਹਨ। ਪੁਲਿਸ ਵੱਲੋਂ ਜਿਹੜੇ ਪਾਰਕਿੰਗ ਸਲੋਟਸ ਹੈ, ਉਹ ਆਇਡੈਂਟੀਫਾਈ। ਅੱਜ ਦੇ
ਅੱਜ ਦਾ ਪਰਪਸ ਸਰ ਹੋਲਾ ਮਹੱਲਾ ਸੰਬੰਧੀ ਜੋ ਵੀ ਹੈ।
ਅੱਜ ਮੈਂ ਇੱਥੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਜਿਹੜਾ ਆਉਣ ਵਾਲੇ ਦਿਨਾਂ 'ਚ ਹੋਲਾ ਮੁਹੱਲਾ ਫੈਸਟੀਵਲ ਆ ਰਿਹਾ ਹੈ, ਉਸ ਦੇ ਜਿਹੜੀ ਸੁਰੱਖਿਆ ਪ੍ਰਬੰਧ ਕੀਤੇ ਹੈ, ਉਸ ਦੀ ਸਮੀਖਿਆ ਕਰਨ ਲਈ ਅੱਜ ਇੱਥੇ ਆਇਆ ਸੀ। ਐਸਐਸਪੀ ਸਾਹਿਬ, ਡੀਸੀ ਰੋਪੜ ਔਰ ਸਿਵਲ ਦੇ ਔਰ ਪੁਲਿਸ ਦੇ ਸਾਰੇ ਅਧਿਕਾਰੀ ਇੱਥੇ ਹਾਜ਼ਰ ਸਨ। ਜਿਹੜਾ ਹੋਲਾ ਮੁਹੱਲਾ, ਜਿਹੜਾ ਇੱਕ ਪੰਜਾਬ ਦਾ ਸਭ ਤੋਂ ਵੱਡਾ ਇੱਕ ਮੇਲਾ ਹੈ, ਜਿਸ ਦੇ ਵਿੱਚ ਤਕਰੀਬਨ ਪੰਜਾਹ ਲੱਖ ਤੋਂ ਵੱਧ ਲੋਕ ਲੋਕਾਂ ਦਾ ਆਉਣਾ ਹੁੰਦਾ ਹੈ, ਫੁੱਟਫਾਲ ਹੁੰਦੀ ਹੈ। ਇਹ ਚੌਵੀ ਘੰਟੇ ਚੱਲਣ ਵਾਲਾ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਮੇਲਾ ਹੈ ਜਿਸ ਦੇ ਵਿੱਚ ਪੰਜਾਬ ਦੇ ਸਾਰੇ ਕੋਨਿਆਂ ਤੋਂ ਸ਼ਰਧਾਲੂ ਇੱਥੇ ਆਉਂਦੇ ਹਨ। ਸੋ ਉਹਨਾਂ ਦੀ ਗੱਡੀਆਂ ਪਾਰਕ ਕਰਕੇ ਔਰ ਉਹ ਸ਼ਟਲਸ ਰਾਹੀਂ ਜਿਹੜੀ ਇਹਨਾਂ ਨੇ ਚਲਾਈਆਂ, ਗੁਰਦੁਆਰਾ ਸਾਹਿਬ ਵਿਖੇ ਆ ਕੇ ਮੱਥਾ ਟੇਕ ਸਕਣ। ਸੋ ਪੁਲਿਸ ਵੱਲੋਂ ਵਿਆਪਕ ਪੁਲਿਸ ਪ੍ਰਬੰਧ ਕੀਤੇ ਗਏ ਹਨ ਐਂਡ I am ਸ਼ੋਰ ਕਿ ਬੜਾ ਅੱਛਾ ਪ੍ਰਬੰਧ ਹੋਵੇਗਾ। ਇਸ ਦੇ ਨਾਲ ਨਾਲ ਮੈਂ ਡਰੱਗਸ ਬਾਰੇ ਦੱਸ ਦਿਆਂ, ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਹੈ ਇੱਕ ਜਿਹੜੀ ਮੁਹਿੰਮ, ਉਸ ਨੂੰ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਹੈ। ਤੁਸੀਂ ਸਾਰੇ ਜਿਸ ਤਰ੍ਹਾਂ ਦੇਖ ਰਹੇ ਹੋ, ਅੱਜ ਦੇ ਦਿਨ ਸਾਡੇ ਆਪਰੇਸ਼ਨ ਸੀਲ ਚੱਲ ਰਹੇ ਆ, ਜਿਸ ਦੇ ਤਹਿਤ ਪੰਜਾਬ ਦੇ ਜਿਹੜੇ ਦਸ ਸਾਡੇ ਸਰਹੱਦੀ ਡਿਸਟ੍ਰਿਕਟਸ ਹੈ, ਜਿਹੜੇ ਇੰਟਰ ਸਟੇਟ ਬਾਰਡਰਸ ਦੇ ਉੱਤੇ, ਉੱਥੇ ਸਾਰੇ ਆਉਣ ਜਾਣ ਵਾਲੇ ਰਸਤਿਆਂ ਦੇ ਉੱਤੇ ਨਾਕੇ ਲਗਾ ਕੇ ਔਰ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ, ਵਿਦ ਅ ਵਿਊ ਕਿ ਜਿਹੜਾ ਵੀ ਕੋਈ ਡਰੱਗ ਸਮਗਲਰ ਜਾਂ ਮਾੜਾ ਅਨਸਰ ਆਉਂਦਾ ਹੈ, ਉਸ ਦੀ ਉਸ ਨੂੰ ਫੜਿਆ ਜਾਵੇ ਔਰ ਉਸ ਦੇ ਖਿਲਾਫ ਐਕਸ਼ਨ ਲਿਆ ਜਾਵੇ। ਸਮੂਥ ਬਣਾਉਣ ਲਈ ਇੱਕ ਮਾਰਚ ਤੋਂ ਸ਼ੁਰੂ ਹੋਈ ਹੈ, ਪਿਛਲੇ ਛੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਪੰਜ ਸੌ ਚੁਰਾਸੀ ਐਫ ਆਈ ਆਰਾਂ ਦਰਜ ਕੀਤੀਆਂ ਔਰ ਸੱਤ ਸੌ ਤਿਹੱਤਰ ਬੰਦੇ ਗ੍ਰਿਫਤਾਰ ਕੀਤੇ ਗਏ ਹਨ। ਇਸ ਦੇ ਵਿੱਚ ਪੰਜਾਹ ਕਿਲੋ ਸੱਤ ਸੌ ਪੰਜ ਗ੍ਰਾਮ ਹੈਰੋਇਨ ਸਿਰਫ ਛੇ ਦਿਨ ਦੇ ਵਿੱਚ ਪੁਲਿਸ ਵੱਲੋਂ ਰਿਕਵਰ ਕੀਤੀ ਗਈ ਹੈ ਔਰ ਇਸੇ ਤਰ੍ਹਾਂ ਵੀਹ ਕੇਜੀ ਦੇ ਕਰੀਬ ਗਾਂਜਾ, ਓਪੀਅਮ ਰਿਕਵਰ ਕੀਤਾ ਗਿਆ। ਸੋ ਇਹ ਜਿਹੜੀ ਪੰਜਾਬ ਪੁਲਿਸ ਦੀ ਇੱਕ ਮੁਹਿੰਮ ਨਸ਼ਿਆਂ ਦੇ ਖਿਲਾਫ ਚੱਲ ਰਹੀ ਹੈ, ਉਸ ਨੂੰ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਔਰ ਜਿਹੜੇ ਵੀ ਸਾਡੇ ਅੱਜ ਦੇ ਇਸ ਆਪਰੇਸ਼ਨ ਸੀਲ ਦੇ ਰਿਜ਼ਲਟਸ ਹੋਣਗੇ, ਸ਼ਾਮ ਤੱਕ ਤੁਹਾਡੇ ਨਾਲ ਮੈਂ ਸਾਂਝੇ ਕਰਾਂਗਾ। ਹੋਲੇ ਮੁਹੱਲੇ ਦੇ ਵਿੱਚ ਤਿੰਨ ਤਰਫੋਂ ਟ੍ਰੈਫਿਕ ਆਉਂਦਾ ਹੈ। ਇੱਕ ਰੋਪੜ ਦਾ ਜਿਹੜਾ ਸਾਡਾ ਰੂਟ ਹੈ, ਇੱਕ ਨੰਗਲ ਵਾਲੇ ਪਾਸਿਓਂ ਔਰ ਇੱਕ ਨਵਾਂ ਸ਼ਹਿਰ ਵਾਲੇ ਪਾਸਿਓਂ, ਗੜਸ਼ੰਕਰ ਵਾਲੇ ਪਾਸਿਓਂ, ਔਰ ਤਿੰਨੇ ਸਾਈਡਸ ਦੇ ਉੱਤੇ ਪੁਲਿਸ ਨੇ ਪਾਰਕਿੰਗ ਸਲੋਟਸ ਆਈਡੈਂਟੀਫਾਈ ਕੀਤੇ ਹੈ। ਸਤਾਈ ਦੇ ਕਰੀਬ ਪਾਰਕਿੰਗ ਸਲੋਟਸ ਸਾਰੇ ਮੇਲੇ ਦੇ ਵਿੱਚ ਆਈਡੈਂਟੀਫਾਈ ਕੀਤੇ ਆ, ਜਿੱਥੇ ਯਾਤਰੀ ਆਪਣੀ ਗੱਡੀਆਂ ਪਾਰਕ ਕਰ ਸਕਣਗੇ ਔਰ ਉੱਥੋਂ ਸ਼ਟਲਸ ਔਰ ਈ ਰਿਕਸ਼ਾਸ ਦੀ ਵਿਵਸਥਾ ਕੀਤੀ ਹੈ, ਜਿਹਦੇ ਰਾਹੀਂ ਉਹ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਨੇੜੇ ਆ ਕੇ ਔਰ ਮੱਥਾ ਟੇਕ ਸਕਣਗੇ।
ਸ਼ੁਕਲਾ ਸਾਹਿਬ, ਸਭ ਤੋਂ ਵੱਡੀ ਗੱਲ ਇਹ ਹੈ ਜੀ ਕਿ ਟ੍ਰੈਫਿਕ ਦੇ ਟ੍ਰੈਫਿਕ ਦੀ ਸਮੱਸਿਆ।
ਕਿਉਂਕਿ ਸਰ ਹੋਲੇ
ਪਿਛਲੇ ਸਾਲ ਇੱਕ ਅਨਸੁਖਾਵੀਂ ਘਟਨਾ ਵਾਪਰੀ ਸੀ, ਜਿਹਦੇ ਵਿੱਚ ਦੋ ਗਰੁੱਪਸ ਦੀ ਲੜਾਈ ਹੋ ਗਈ ਸੀ ਇੱਕ ਸਪੀਕਰ ਨੂੰ ਲਗਾ ਕੇ। ਸੋ ਅਸੀਂ ਬੋਰਡ ਵੀ ਲਗਾਏ ਆ ਔਰ ਲੋਕਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਇਹ ਇੱਕ ਬਹੁਤ ਵੱਡਾ ਪਰਵ ਹੈ, ਇਸ ਨੂੰ ਅਸੀਂ ਉਹ ਧਾਰਮਿਕ ਉਤਸ਼ਾਹ ਨਾਲ ਮਨਾਈਏ ਤਾਂ ਕਿ ਕਿਸੇ ਨੂੰ ਆਬਜੈਕਸ਼ਨ ਨਾ ਹੋ ਸਕੇ ਔਰ ਇਹ ਸਾਰਾ ਜਿਹੜਾ ਹੋਲਾ ਮੁਹੱਲਾ
ਸਰ, ਮੇਲੇ 'ਚ ਮੇਲੇ
ਸਰ ਮੇਲੇ
ਹੈ ਉਹ ਦੱਸਿਆ ਕਿ ਅਸੀਂ ਇਸ ਵਾਰ ਇਸ ਇਹਨਾਂ ਚੀਜ਼ਾਂ ਦਾ ਖਿਆਲ ਰੱਖਾਂਗੇ ਕਿ ਕਿਸੇ ਵੀ ਵਿਅਕਤੀ ਵੱਲੋਂ ਇਸ ਤਰ੍ਹਾਂ ਦੀ ਹਰਕਤ ਨਾ ਹੋਵੇ ਜਿਸ ਦੇ ਨਾਲ ਜਿਹੜੇ ਦੂਸਰੇ ਸ਼ਰਧਾਲੂ ਹੈ ਉਹਨਾਂ ਦੀ ਫੀਲਿੰਗਸ ਹਰਟ ਹੋਣ।
'ਚ ਮੇਲੇ 'ਚ ਸਰ।
ਜੇ ਕੋਈ ਇਸ ਤਰ੍ਹਾਂ ਦਾ ਕੰਮ ਕਰਦਾ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਇੱਕ ਰਾਤ ਵੇਲੇ ਸਰ।
ਜੀ, ਅੱਜ ਗੁਰਦੁਆਰਾ ਸ਼੍ਰੀ ਕੇਸ਼ਗੜ੍ਹ ਸਾਹਿਬ ਦੇ ਜਿਹੜੇ ਮੈਨੇਜਰ ਹੈ ਉਹ ਵੀ ਸਾਡੀ ਇਸ ਮੀਟਿੰਗ 'ਚ ਸ਼ਾਮਿਲ ਹੋਏ ਸੀ ਔਰ ਉਹਨਾਂ ਨਾਲ ਵੀ ਵਿਚਾਰ ਵਟਾਂਦਰਾ ਕੀਤਾ ਗਿਆ।
ਸਰ, ਇੱਕ ਸਮੱਸਿਆ ਆਉਂਦੀ, ਆਦਮੀ ਕੋਈ ਟੋਪੀ ਟਾਪੀ ਪਾਉਂਦਾ, ਕੋਈ ਸ਼ਰਾਰਤੀ ਅਨਸਰ ਸ਼ਾਮ ਵੇਲੇ।
ਕੋਈ ਹੁੰਦਾ ਹਾਂ, ਉਹ ਅਸੀਂ ਸਿਵਲ ਕੱਪੜਿਆਂ ਦੇ ਵਿੱਚ ਵੀ ਆਪਣੇ ਮੁਲਾਜ਼ਮ ਲਗਾ ਰਹੇ ਹਾਂ ਮੇਲਿਆਂ ਦੇ ਵਿੱਚ ਔਰ ਸਾਡੇ ਜਿਹੜਾ ਸਪੈਸ਼ਲ ਸਟਾਫ ਹੈ ਉਹ ਵੀ ਇਸ ਗੱਲ ਦੀ ਨਿਗਰਾਨੀ ਰੱਖੇਗਾ ਕਿ ਕੋਈ ਵੀ ਵਿਅਕਤੀ ਜਾਂ ਕੋਈ ਵੀ ਗਰੁੱਪ ਇਸ ਤਰ੍ਹਾਂ ਦੀ ਹਰਕਤ ਨਾ ਕਰੇ ਜਿਸ ਦੇ ਨਾਲ ਦੂਸਰਿਆਂ ਨੂੰ ਆਬਜੈਕਸ਼ਨ।
ਸਰ, ਇਹ ਧਾਰਮਿਕ ਅਹ,
ਯਕੀਨੀ ਬਣਾਵਾਂਗੇ ਕਿ ਜਿਸ ਦਿਨ ਤੋਂ ਮੇਲਾ ਸ਼ੁਰੂ ਹੁੰਦਾ ਹੈ ਔਰ ਜਿਸ ਦਿਨ ਤੋਂ ਮੇਲਾ ਖਤਮ ਹੁੰਦਾ ਹੈ, ਸਾਡੀ ਜਿਹੜੀ ਟ੍ਰੈਫਿਕ ਡਾਇਵਰਜਨ ਪੁਆਇੰਟਸ ਹੈ ਔਰ ਜਿਹੜੇ ਸਾਡੇ ਟ੍ਰੈਫਿਕ ਪਾਰਕਿੰਗ ਸਲੋਟਸ ਹੈ ਔਰ ਜਿਹੜੇ ਸਾਡੇ ਅਫਸਰ ਉੱਥੇ ਲੱਗੇ ਆ, ਉਹ ਮੁਸਤੈਦੀ ਨਾਲ ਡਿਊਟੀ ਦੇਣਗੇ।